ਇਹੋ ਜਿਹੜਾ ਭਗਵੰਤਾ ਸੀ, ਆਂਦਾ ਪਿਛਲੀ ਵਾਰੀ ਮੈਂ ਕੁੱਕੜੀ ਦੇ ਪੈਸੇ, ਮੈਂ ਅੰਡੇ ਦੇ ਪੈਸੇ, ਮੈਂ ਖੰਭਾਂ ਦੇ ਪੈਸੇ ਦਊਂਗਾ, ਕੋਈ ਮੁਆਵਜ਼ਾ ਨਹੀਂ ਦਿੱਤਾ। ਆਂਦਾ ਮੈਂ ਹੈਲੀਕਾਪਟਰ ਦੇ ਦਿੱਤਾ, ਉਹਦੇ ਪਿਓ ਦਾ ਵਾ ਉਹਨੇ ਦੇ ਦਿੱਤਾ। ਉਹ 'ਚ ਕਿੰਨੇ ਕੁ ਜਣੇ ਲੰਘ ਜਾਣਗੇ? ਉਹ ਸਾਨੂੰ ਦੇਣੀਆਂ ਬੇੜੀਆਂ ਦਵੇ, ਅਗਰ ਬੋਟ ਦਵੇ, ਜਿਹਦੇ ਉੱਤੇ ਚੜ੍ਹ ਕੇ ਵਿੱਚੋਂ ਪਰਿਵਾਰ ਕੱਢ ਲਈਏ। ਅਰੇ ਮੋਦੀ ਪਤਾ ਨਹੀਂ ਕਿੱਥੇ ਕੰਜਰ ਬੈਠਾ ਜਾ ਕੇ, ਉਹਦਾ ਦੇਸ਼ ਡੁੱਬਣ ਡਿਆ ਤੇ ਉਹ ਮਾਮਾ ਪਿੱਛ ਕੇ ਵੇਂਹਦਾ ਫਿਰਦਾ ਵਾ।
ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਸੂਚਨਾ ਵੀ ਦਿੱਤੀ ਗਈ ਸੀ ਵੀ ਦਰਿਆ 'ਚ ਇੰਨੇ ਟਾਈਮ ਬਾਅਦ ਵੀ ਪਾਣੀ ਵੱਧ ਸਕਦਾ, ਵੀ ਤੁਸੀਂ ਭਾਈ ਆਪੋ ਆਪਣੇ ਤਰੀਕੇ ਦੇ ਨਾਲ ਤਿਆਰ ਰਹੋ, ਕਦੇ ਵੀ ਕਿਸੇ ਵੀ ਟਾਈਮ ਪਾਣੀ ਵੱਧ।
ਇਹ ਸਾਰੇ ਚੋਰ ਇਕੱਠੇ ਹੋਏ ਜੇ, ਹੁਣ ਕਿਉਂ ਨਹੀਂ ਆਉਂਦੇ? ਆਉਣ, ਅਸੀਂ ਉਹਨਾਂ ਨੂੰ ਵਿਖਾਈਏ। ਮੀਂਹ ਪੈਣ ਡਿਆ, ਪਾਣੀ ਵੱਧਦਾ ਜਾਣ ਡਿਆ। ਦੂਰ ਦੁਰਾਡਿਆਂ ਤੋਂ ਮਿੱਟੀ ਲੈ ਕੇ ਬੋਰੇ ਭਰ ਭਰ ਕੇ ਆਉਣ ਡਈਆਂ। ਇਹ ਪ੍ਰਸ਼ਾਸਨ ਕੋਈ ਨਹੀਂ, ਜੇ ਹੋਇਆ ਕੋਈ ਤੇ ਫੋਟੋ ਲਵਾ ਕੇ ਹੀ ਚਲ ਗਿਆ। ਇਹ ਸਾਡੀ ਨਕਲ ਕੁਸ਼ੀ ਕਰ ਰਹੇ ਆ ਸਿੱਖਾਂ ਦੀ। ਕੋਈ ਹਿੰਦੂ, ਕੋਈ ਰਾਧਾ ਸੁਆਮੀ, ਉਹ ਕੋਈ ਈਸਾਈ, ਉਹ ਕਿਸੇ ਨੇ ਹਾ ਦਾ ਨਾਅਰਾ ਮਾਰਿਆ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਹਰੀਕੇ ਪੱਤਣ ਦੇ ਲਾਗੇ ਜਿਹੜੇ ਵੀ ਪਿੰਡ ਵੱਸਦੇ ਨੇ, ਤਕਰੀਬਨ ਤਕਰੀਬਨ ਬਹੁਤ ਸਾਰੇ ਪਿੰਡਾਂ ਦੇ ਵਿੱਚ ਇੰਨਾ ਜ਼ਿਆਦਾ ਪ੍ਰਭਾਵ ਇਸ ਪਾਣੀ ਨੇ ਕੀਤਾ ਹੈ ਕਿ ਪਿੰਡਾਂ ਦੇ ਪਿੰਡ ਤਹਿਸ ਨਹਿਸ ਕਰ ਦਿੱਤੇ ਨੇ। ਜਲ ਥਲ ਇੱਕ ਹੋਇਆ ਪਿਆ ਹੈ। ਲੋਕ ਆਪਣੇ ਘਰਾਂ ਦੇ ਵਿੱਚੋਂ ਸਮਾਨ ਕੱਢ ਚੁੱਕੇ ਨੇ। ਲੋਕਾਂ ਨੂੰ ਜਾਨ ਹੈ ਜਿਹੜੀ ਲੋਕਾਂ ਦੀ ਮੁੱਠੀ ਦੇ ਵਿੱਚ ਆਈ ਹੋਈ ਹੈ। ਲੋਕਾਂ ਨੂੰ ਐ ਲੱਗਦਾ ਕਿ ਕੀ ਪਤਾ ਕਿਸ ਵੇਲੇ ਇੱਥੋਂ ਭੱਜਣਾ ਪੈ ਜੇ। ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਾਣੀ ਹੈ ਜਿਹੜਾ ਦਰਿਆ ਦਾ ਚੜ੍ਹ ਚੁੱਕਿਆ ਹੈ। ਦਰਿਆ ਦੇ ਕੰਢੇ ਦੇ ਉੱਤੇ ਜਿਹੜੇ ਪਿੰਡ ਨੇ, ਕੰਢੇ ਦੇ ਨਾਲ ਨਾਲ ਇਹਨਾਂ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਇੱਕ ਸਿੰਘਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੇਵਾ ਲਗਾਤਾਰ ਚੱਲ ਰਹੀ ਹੈ। ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਹ ਕਿਹੜੇ ਪਿੰਡ 'ਚ ਖੜੇ ਆ ਜੀ ਆਪਾਂ ਤੇ ਇੱਥੇ ਜਿਹੜਾ ਇਹ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸ ਚੀਜ਼ ਦਾ ਕਿੰਨਾ ਕੁ ਖਤਰਾ ਇੱਥੇ ਪਾਣੀ ਦਾ ਜੀ?
ਪਾਣੀ ਦਾ ਖਤਰਾ ਤਾਂ ਗੱਲ ਕਰੀਏ ਤੇ ਪਾਣੀ ਬਹੁਤ ਜ਼ਿਆਦਾ ਵਾ। ਜੇ ਆਪਾਂ ਇਲਾਕੇ ਦੀ ਗੱਲ ਕਰੀਏ, ਇਹ ਹਰੀਕੇ, ਗੱਟੀ, ਬੂਹ ਹਵੇਲੀਆਂ, ਘੜੋਮ ਪਿੰਡ, ਸਭਰਾ ਦਾ ਇਲਾਕਾ, ਠਾੜ, ਇਹ ਸਾਰਾ ਜਿੰਨਾ ਨਿਵਾਣ ਆ ਸਾਰੇ ਇਲਾਕੇ ਨੂੰ ਹੀ ਖਤਰਾ। ਜਿਹੜਾ ਢਾਇਆਂ ਤੋਂ ਥੱਲੇ ਆ ਨਾ, ਇਹ ਸਾਰਾ ਠਾੜ ਪੈ ਜਾਂਦਾ। ਇਹ ਠਾੜ ਮੰਡ ਦਾ ਏਰੀਆ ਹੀ ਪੈ ਸਕਦਾ, ਅਸੀਂ ਕਹਿ ਸਕਦੇ ਹਾਂ।
ਬਾਬਾ ਜੀ, ਇੱਥੇ ਜਿਹੜੇ ਹੁਣ ਇਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਪਾਣੀ ਦੂਜੇ ਪਾਸੇ ਪਿੰਡਾਂ 'ਚ ਨਾ ਵੜੇ, ਪਹਿਲਾਂ ਪਾਣੀ ਕਦੇ ਆਉਣ ਦਾ ਇੱਥੇ ਹੋਇਆ ਕਿ ਇੱਥੇ ਪਾਣੀ ਆਇਆ ਹੋਵੇ ਜਿਸ ਕਰਕੇ ਪਿੰਡਾਂ ਦੇ ਪਿੰਡ ਇੱਧਰ ਵਾਲੇ ਪਿੰਡਾਂ ਨੂੰ ਨੁਕਸਾਨ ਹੋਇਆ ਹੋਵੇ?
ਇਹ 2023 ਦੇ ਵਿੱਚ ਨੁਕਸਾਨ ਹੋਇਆ ਸੀ ਇਲਾਕੇ ਦਾ। ਇੱਥੇ ਵੀ ਅੱਜ ਇਹਨਾਂ ਨੇ ਬੇਨਤੀ ਕੀਤੀ ਸੰਗਤ ਨੇ ਵੀ ਇੱਥੇ ਕੱਚਾ ਬੰਨ੍ਹ ਆ, ਪਿੱਛੇ ਪੱਥਰ ਲੱਗਾ, ਅੱਗੇ ਕੱਚਾ ਬੰਨ੍ਹ ਆ, ਜਿੱਥੇ 23 ਚ ਟੁੱਟਾ ਸੀ ਉਹਨੂੰ ਢਾਹ ਲੱਗੀ ਆ।
ਅੱਛਾ।
ਇੱਥੇ ਪਾਣੀ ਦਾ ਜਿਹੜਾ ਐ ਨੂੰ ਵਹਾਅ ਹੋ ਗਿਆ ਬੰਨ ਦੇ ਨਾਲ। ਇਹ ਆਂਦੇ ਆ ਵੀ ਇਹ ਨੋਚ ਲਾ ਦਈਏ ਤੇ ਦਰਿਆ ਥੋੜ੍ਹਾ ਜਿਹਾ ਪਿੱਛੇ ਹਟ ਜੇ, ਬੰਨ ਵੱਜੇ।
ਮਤਲਬ ਇਹ ਜਿਹੜਾ ਤੁਸੀਂ ਇਹ ਬਣਾ ਰਹੇ ਹੋ ਪੁਲ ਜਾਂ ਫਿਰ ਜਿਹੜਾ ਕਹਿ ਲਈਏ ਨੋਚ ਤੁਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਸਿਰਫ ਪਾਣੀ ਦਾ ਇੱਕ ਰੁੱਖ ਮੋੜਨ ਦੀ ਕੋਸ਼ਿਸ਼ ਹੈ, ਅਦਰਵਾਈਜ਼ ਇਹ ਪੱਕਾ ਕੋਈ ਹੱਲ ਨਹੀਂ ਹੈਗਾ।
ਹਾਂ, ਨਹੀਂ, ਪੱਕਾ ਹੱਲ ਤਾਂ ਵੇਖੋ ਜਦੋਂ ਇਹ ਕਾਮਯਾਬ ਹੋ ਗਈ ਜਿਹੜੀ ਨੋਚ ਲਾਈ ਆ ਤੇ ਦਰਿਆ ਜਿਹੜਾ ਵਾ ਪਿਛਾਂਹ ਨੂੰ ਹਟੂਗਾ, ਇਹ ਕੱਚੇ ਬੰਨ ਦੇ ਲਾਗੇ ਜਿਹੜਾ ਵਾ ਢਾਹ ਨਹੀਂ ਲਾਊਗਾ। ਜਿਵੇਂ ਢਿੱਗਾਂ ਡਿੱਗਦੀਆਂ ਇਹ ਉਹ ਨਹੀਂ ਡਿੱਗਣਗੀਆਂ।
ਜੀ। ਤੇ ਬਾਬਾ ਜੀ, ਜਿਵੇਂ ਪੁਲਿਸ ਪ੍ਰਸ਼ਾਸਨ ਪਿੱਛੇ ਰੋਕ ਰਿਹਾ ਲੋਕਾਂ ਨੂੰ ਆਉਣ ਤੋਂ ਕਿ ਇੱਧਰ ਵੱਲ ਨਾ ਜਾਓ, ਬਹੁਤ ਚੰਗੀ ਗੱਲ ਹੈ ਕਿ ਕਿਉਂਕਿ ਕਾਰਜ ਚੱਲ ਰਿਹਾ, ਕਾਰਜ ਦੇ ਵਿੱਚ ਡਿਸਟਰਬੈਂਸ ਨਾ ਹੋਵੇ, ਉਹ ਆਪਣਾ ਕਾਰਜ ਕਰ ਰਹੇ ਨੇ।
ਹਾਂਜੀ,
ਪਰ ਜਿਹੜੇ ਕਹਿ ਲਈਏ ਕਿ ਮਦਦਗਾਰ ਪ੍ਰਸ਼ਾਸਨ ਹੈ, ਉਹ ਵੀ ਇੱਥੇ ਪਹੁੰਚਿਆ ਕਿਤੇ ਵੀ ਲੋਕਾਂ ਦੀ ਮਦਦ ਕਰਨ ਵਾਸਤੇ?
ਜਿਹੜੀ ਪੁਲਿਸ ਆ ਉਹਨਾਂ ਦੀ ਜ਼ਿੰਮੇਵਾਰੀ ਇਹ ਆ ਵੀ ਨੇ ਜਾਣੀ ਹੈ ਕਿਤੇ ਆ ਬੰਨ ਨੂੰ ਖਤਰਾ ਦੱਸਦਾ। ਪੁਲਿਸ ਦਾ ਮੈਸੇਜ ਇਹ ਆ, ਸਰਕਾਰ ਦਾ ਮੈਸੇਜ ਆ ਵੀ ਇਹ ਬੰਨ ਤੇ ਨਾ ਜਾਓ, ਖਤਰਾ ਵਾ। ਪਰ ਜੇ ਇੱਥੇ ਆਉਂਦੇ ਨਹੀਂ, ਇਹ ਇਲਾਕੇ ਦਾ ਨੁਕਸਾਨ ਆ। ਜੇ ਇੱਥੇ ਆਪਣੇ ਨਾਲ ਸੰਗਤਾਂ ਮਦਦ ਕਰਨ ਡਈਆਂ, ਟਰਾਲੀਆਂ ਭਰ ਕੇ ਮਿੱਟੀ ਦੀਆਂ ਤਰਨ ਤਾਰਨ ਤੋਂ ਲੈ ਕੇ ਆਏ ਆ ਮਿੱਟੀ ਦੀਆਂ ਟਰਾਲੀਆਂ, ਹੋਰ ਬੜੀਆਂ ਸੰਗਤਾਂ ਮਿੱਟੀ ਪਾਸਿਓਂ ਲੈ ਕੇ ਟਰਾਲੀਆਂ ਲੈ ਕੇ ਆਉਂਦੇ ਤੋੜੇ ਭਰ ਕੇ। ਤੇ ਜੇ ਸੰਗਤਾਂ ਇਹ ਰਸਤੇ ਆਉਣਗੀਆਂ ਨਹੀਂ, ਇਹ ਕਿਵੇਂ ਆਪਾਂ ਬਚਾ ਪਾਵਾਂਗੇ?
ਤਾਂ ਕਿਤੇ ਨਾ ਕਿਤੇ ਬਾਬਾ ਜੀ ਦਾ ਕਹਿਣਾ ਵੀ ਸੰਗਤ ਹੈ ਜਿਹੜੀ ਉਹਨੂੰ ਰੋਕਿਆ ਨਾ ਜਾਵੇ, ਕਿਉਂਕਿ ਜੇਕਰ ਉਧਰੋਂ ਮਿੱਟੀ ਦੀਆਂ ਟਰਾਲੀਆਂ ਆਉਣਗੀਆਂ ਜਾਂ ਸੰਗਤ ਇੱਥੇ ਮਦਦ ਕਰਨ ਵਾਲੀ ਸੰਗਤ ਹੈ ਜਿਹੜੀ ਆਊਗੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀਰ ਹੋਰੀ ਇਹ ਮਿੱਟੀ ਦੇ ਗੱਟੇ ਨੇ ਜਿਹੜੇ ਭਰ ਭਰ ਕੇ, ਇਹ ਤੋੜੇ ਭਰ ਭਰ ਕੇ ਚੱਕ ਰਹੇ ਨੇ। ਇਹ ਲਗਾਤਾਰ ਟਰਾਲੀਆਂ ਪਿੱਛੋਂ ਤਰਨ ਤਾਰਨ ਤੋਂ ਭਰ ਕੇ ਆ ਰਹੀਆਂ ਨੇ ਤੇ ਇੱਥੇ ਆ ਕੇ ਇਸ ਤਰ੍ਹਾਂ ਥੋੜੀਆਂ ਥੋੜੀਆਂ ਨੋਚਾਂ ਲਾ ਕੇ ਪਿੰਡਾਂ ਦੇ ਪਿੰਡ ਨੇ ਜਿਹੜੇ, ਕਿਉਂਕਿ ਉਸ ਸਾਈਡ ਜਿਹੜੇ ਪਿੰਡ ਨੇ ਉਹ ਸਾਰੇ ਪਿੰਡ ਪ੍ਰਭਾਵਿਤ ਹੋ ਚੁੱਕੇ ਨੇ, ਉਹ ਪਿੰਡ ਖਤਮ ਹੋਣ ਦੇ ਕਿਨਾਰ ਤੇ ਨੇ। ਬਹੁਤ ਸਾਰੇ ਪਿੰਡ ਪਾਣੀ ਦੇ ਵਿੱਚ ਵਹਿ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਮਾਲ ਪਸ਼ੂ ਤੇ ਬੰਦਿਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ। ਪਰ ਇੱਥੇ ਜਿਹੜੇ ਇਸ ਪਾਸੇ ਦਰਿਆ ਤੋਂ ਪਿੰਡ ਬਚਦੇ ਨੇ, ਉਹਨਾਂ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਜਿਹੜੀ ਸੰਪਰਦਾਵਾਂ ਬਾਰੇ ਵੀ। ਹਾਂਜੀ ਬਾਬਾ ਜੀ,
ਬੇਨਤੀ ਆ ਵੀ ਜਿਵੇਂ ਇੱਥੇ ਲੱਗੇ ਆ ਇਸੇ ਤਰ੍ਹਾਂ ਹੀ ਡੇਰਾ ਬਾਬਾ ਨਾਨਕ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਬਾਬਾ ਸੁੱਖਾ ਸਿੰਘ ਸਾਹਿਬ ਦੀ ਫੌਜ ਜਥੇਬੰਦੀ ਗਈ ਆ, ਇਸੇ ਤਰ੍ਹਾਂ ਅਜਨਾਲੇ ਡੇਰੇ ਬਾਬੇ ਨਾਨਕ ਤੇ ਮਰੜ ਪਿੰਡ ਹਰੀਕਿਆਂ ਦੇ ਉਤਲੇ ਬੰਨੇ, ਉਹ ਪਿੰਡ ਨੂੰ ਹੀ ਦੱਸਦੇ ਆ ਵੀ ਖੱਗਾ ਪਾਇਆ, ਉੱਥੇ ਵੀ ਬਾਬੇ ਹਾਕਮ ਸੋਹਣੀ ਕੱਲ ਵੀ ਸਾਰਾ ਦਿਨ ਉੱਥੇ ਆਪ ਹਾਜ਼ਰੀ ਭਰੀ ਆ ਸੰਗਤਾਂ ਲੈ ਕੇ। ਹੁਣ ਵੀ ਸਾਡੀ ਫੌਜ ਜਿਹੜੀ ਆ ਮਹਾਂਪੁਰਖ ਉੱਥੇ ਪਹੁੰਚ ਰਹੇ ਆ ਤੇ ਸੰਗਤਾਂ ਗਈਆਂ। ਇਸ ਤਰ੍ਹਾਂ ਹੀ ਸੰਗਤਾਂ ਇੱਥੇ ਮਹਾਂਪੁਰਖਾਂ ਵੱਲੋਂ ਲਿਆਂਦੀਆਂ ਗਈਆਂ। ਜਿੱਥੇ ਵੀ ਸੰਗਤ ਬੇਨਤੀ ਕਰਦੀ ਉੱਥੇ ਹੀ ਮਹਾਂਪੁਰਖ ਸੰਗਤ ਨੂੰ ਲੈ ਕੇ ਤੇ ਨਾਲ ਹੀ ਜਥੇਬੰਦੀ ਲੈ ਕੇ ਪਹੁੰਚ ਜਾਂਦੇ ਆ। ਸਾਡੇ ਵਰਗੇ ਸੇਵਾਦਾਰ ਡਿਊਟੀਆਂ ਕਰਦੇ ਆ।
ਬਾਬਾ ਜੀ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਨੂੰ ਹੁਕਮ ਹੁੰਦਾ ਮਹਾਂਪੁਰਖਾਂ ਦੇ ਵੱਲੋਂ ਕਿ ਉੱਥੇ ਸੇਵਾ ਦੀ ਜ਼ਰੂਰਤ ਹੈ, ਉੱਥੇ ਲੋਕਾਂ ਨੂੰ ਤੁਹਾਡੀ ਜ਼ਰੂਰਤ ਹੈ, ਤਾਂ ਉੱਥੇ ਨਾਲ ਦੀ ਨਾਲ ਜਿਹੜੇ ਮਹਾਂਪੁਰਖ ਨੇ ਉਹ ਪਹੁੰਚ ਜਾਂਦੇ ਨੇ। ਤੇ ਜਿਵੇਂ ਵੀਰ ਸੇਵਾਦਾਰ ਨੇ ਇਹ, ਇਸ ਤਰ੍ਹਾਂ ਦੇ ਵੀਰ ਸੇਵਾ ਕਰਨ ਦੇ ਲਈ ਪਹੁੰਚ ਜਾਂਦੇ ਨੇ। ਤੁਹਾਨੂੰ ਦਿਖਾ ਦਿੰਨੇ ਆ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਿੱਟੀ ਦੇ ਤੋੜੇ ਭਰ ਭਰ ਕੇ ਟਰਾਲੀਆਂ ਦੇ ਵਿੱਚ, ਤੇ ਜਿਹੜੀਆਂ ਟਰਾਲੀਆਂ ਨੇ ਉਹ ਆ ਰਹੀਆਂ ਨੇ, ਵੀਰ ਲਗਾਤਾਰ ਉਹ ਟਰਾਲੀਆਂ ਭਰ ਭਰ ਕੇ ਲੈ ਕੇ ਆ ਰਹੇ ਨੇ, ਕਿਉਂਕਿ ਇੱਥੇ ਤਕਰੀਬਨ ਜਿਹੜੇ ਦਰਿਆ ਦੇ ਇਸ ਪਾਸੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਪਾਣੀ ਤਾਂ ਵੜ ਚੁੱਕਾ, ਪਰ ਕਿਤੇ ਨਾ ਕਿਤੇ ਹਾਲੇ ਉਹ ਪਿੰਡ ਆ ਜਿਹੜੇ ਉਹ ਬਿਲਕੁਲ ਖਤਰੇ ਦੇ ਕੰਢੇ ਤੇ ਬੈਠੇ ਨੇ। ਉਹ ਪਿੰਡਾਂ ਦੇ ਲੋਕ ਕਹਿੰਦੇ ਨੇ ਕਿ ਅਸੀਂ ਸਮਾਨ ਘਰਾਂ ਤੋਂ ਬਾਹਰ ਕੱਢ ਚੁੱਕੇ ਹਾਂ, ਪਰ ਜਦੋਂ ਦਰਿਆ ਆਪਣਾ ਚੜ੍ਹ ਕੇ ਪਾਣੀ ਪਾਰ ਕਰ ਗਿਆ ਤਾਂ ਉਦੋਂ ਫਿਰ ਉਹ ਆਪਣੀਆਂ ਜਾਨਾਂ ਬਚਾ ਕੇ ਇੱਥੋਂ ਭੱਜਣ ਲਈ ਮਜਬੂਰ ਹੋ ਜਾਣਗੇ। ਸੋ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਪੂਰੀ ਤਿਆਰੀ ਦੇ ਵਿੱਚ ਹੈਗੇ ਨੇ। ਪ੍ਰਸ਼ਾਸਨ ਦੇ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਗੱਲ ਇੱਥੇ ਲੋਕਾਂ ਦੇ ਵੱਲੋਂ ਦੱਸੀ ਜਾ ਰਹੀ ਹੈ ਕਿ ਪ੍ਰਸ਼ਾਸਨ, ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸਾਥ ਇਹਨਾਂ ਲੋਕਾਂ ਦਾ ਨਹੀਂ ਦੇ ਰਿਹਾ। ਇਹਨਾਂ ਲੋਕਾਂ ਨੂੰ ਸਿਰਫ ਤੇ ਸਿਰਫ ਆਪਣੀ ਮਦਦ ਆਪ ਕਰਨ ਦੇ ਲਈ ਇੱਥੇ ਛੱਡ ਦਿੱਤਾ ਗਿਆ ਹੈ। ਪ੍ਰਸ਼ਾਸਨ ਬਿਲਕੁਲ ਵੀ ਸਾਥ ਇਹਨਾਂ ਲੋਕਾਂ ਦਾ ਦੇ ਨਹੀਂ ਰਿਹਾ। ਲੋਕ ਆਪ ਜਾਂ ਫਿਰ ਕਾਰ ਸੇਵਾ ਵਾਲੇ ਬਾਬਾ ਜੀ ਨੇ ਜਿਹੜੇ ਉਹ ਇਹਨਾਂ ਦੀ ਮਦਦ ਕਰ ਰਹੇ ਨੇ। ਤਾਂ ਲੋਕ ਆਪ ਹਿੰਮਤ ਕਰਕੇ ਆਪਣੀਆਂ ਜਾਨਾਂ ਬਚਾਉਣ ਦੀ, ਆਪਣੇ ਮਾਲ ਡੰਗਰ ਨੂੰ, ਆਪਣੇ ਘਰਾਂ ਨੂੰ, ਆਪਣੇ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਬਾਬਾ ਜੀ, ਇੱਥੇ ਤੁਸੀਂ ਟਰਾਲੀ ਲੈ ਕੇ ਪਹੁੰਚੇ ਹੋ, ਮਿੱਟੀ ਲੈ ਕੇ ਪਹੁੰਚੇ ਹੋ, ਤੁਹਾਡੇ ਨਾਲ ਕੋਈ ਪੁਲਿਸ ਪ੍ਰਸ਼ਾਸਨ ਜਾਂ ਫਿਰ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਨੇ ਮਦਦ ਕੀਤੀ ਹੈ?
ਨਹੀਂ ਜੀ, ਕੋਈ ਸਰਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਕੋਈ ਸਰਕਾਰ ਦਾ ਇੱਥੇ ਨਹੀਂ ਲੀਡਰ ਆਇਆ, ਕੋਈ ਪੁਲਿਸ ਵੱਲੋਂ ਨਹੀਂਗਾ। ਇਹ ਸਾਰੀਆਂ ਗੁਰੂ ਨਾਨਕ ਲੇਵਾ ਸੰਗਤਾਂ ਸੇਵਾ ਕਰਨ ਡਈਆਂ, ਦੂਰ ਦਰਾਡਿਆਂ ਤੋਂ ਮਿੱਟੀ ਲੈ ਕੇ ਬੋਰੇ ਭਰ ਭਰ ਕੇ ਆਉਣ ਡਈਆਂ। ਇਹ ਪ੍ਰਸ਼ਾਸਨ ਕੋਈ ਨਹੀਂ, ਜੇ ਹੋਇਆ ਕੋਈ ਤੇ ਫੋਟੋ ਲਵਾ ਕੇ ਹੀ ਚਲ ਗਿਆ, ਕੋਈ ਇੱਥੇ ਕੋਈ ਸਹੂਲਤ ਨਹੀਂ ਦਿੱਤੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ, ਜਿਹੜੀਆਂ ਵੀ ਸੰਗਤਾਂ ਇੱਥੇ ਮਿੱਟੀ ਲਿਆਉਣਾ ਚਾਹੁੰਦੀਆਂ ਨੇ, ਹਰੀਕੇ ਵਾਲੇ ਬੰਨ੍ਹ ਦੇ ਉੱਤੇ, ਸਭਰਾਵਾਂ ਵਾਲੇ ਰੋਡ ਦੇ ਉੱਤੇ ਜਿਹੜਾ ਤੁਸੀਂ ਬੰਨ੍ਹ ਵਾ ਭਾਈ, ਬੋਰਿਆਂ ਦੇ ਵਿੱਚ ਮਿੱਟੀ ਪਾ ਕੇ ਲਿਆਓ, ਕਿਉਂਕਿ ਬਾਰਿਸ਼ ਵੀ ਹੋਣ ਡਈ ਆ ਇੱਥੇ, ਫਿਰ ਬੋਰੇ ਨਹੀਂ ਭਰੇ ਜਾਂਦੇ, ਇੰਨੇ ਸੇਵਾਦਾਰ ਨਹੀਂ ਹੁੰਦੇ। ਸਾਰੇ ਨਗਰ ਵਾਲਿਆਂ ਨੂੰ ਬੇਨਤੀ ਆ ਭਾਈ, ਜਿਹੜਾ ਵੀ ਮਿੱਟੀ ਲੈ ਕੇ ਆਉਂਦਾ ਬੋਰੇ ਭਰ ਕੇ ਲੈ ਕੇ ਆਓ। ਇਹ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਵੀ ਸੇਵਾ ਕਰਵਾਉਣ ਡਏ ਆ ਭਾਈ, ਇੱਥੇ ਲੰਗਰ ਗੁਰੂ ਦੇ ਚੱਲਣ ਡਏ ਆ। ਇੱਥੇ ਸਰਕਾਰ ਵੱਲੋਂ ਇੱਕ ਪੈਸੇ ਦੀ ਕੋਈ ਮਦਦ ਨਹੀਂ ਗੀ, ਨਾ ਕੋਈ ਲੰਗਰ। ਜੇ ਉਹ ਸੁੱਟਦੇ ਦੋ ਚਾਰ ਕਿੱਟਾਂ ਤੇ ਉਹ ਵੀ ਪਾਣੀ 'ਚ ਓਨੀ ਕੁ ਕਿੱਟ ਕੀ ਇੰਨੀ, ਤੇ ਕਿਤੇ ਟੂਣਾ ਕਰਨ ਜਾਈਏ ਤੇ ਉਹ ਲੋਕੀ ਟੂਣੇ ਦੇ ਰੱਖ ਦਿੰਦੇ, ਜਿਹੜੀਆਂ ਪਾਈਆ ਪਾਈਆ ਚੀਜ਼ਾਂ ਪਾ ਕੇ ਕਿੱਟਾਂ 'ਚ ਦਿੰਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਮਿੱਟੀ ਭਰ ਭਰ ਕੇ ਬੋਰਿਆਂ 'ਚ ਲੈ ਕੇ ਆਓ, ਕਿਉਂਕਿ ਇੱਥੇ ਬੰਨ ਨੂੰ ਬਹੁਤ ਖਤਰਾ ਜੇ। ਦਾਸ ਵੀ ਪਿੰਡ ਪੰਡੋਰੀ ਗੋਲਾ, ਦਾਸ ਦਾ ਨਾਮ ਵੀ ਬਾਬਾ ਸੁੱਖਾ ਸਿੰਘ ਵਾ।
ਪਰਸੋਂ ਆਲੀ ਦੇ ਗਏ ਹਾਂ 6 ਟਰਾਲੇ ਮਿੱਟੀ ਦੇ, ਅੱਜ 3 ਇੱਥੇ ਫੇਰ ਲਿਆਏ ਆ, ਕੱਲ ਫੇਰ ਲੈ ਕੇ ਆਵਾਂਗੇ ਜਿੱਥੇ ਵੀ ਲੋੜ ਹੋਈ। ਸੋ ਸਾਧ ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਮਿੱਟੀ ਲੈ ਕੇ ਆਓ, ਬੋਰੇ ਭਰ ਕੇ ਆਓ। ਬਾਕੀ ਵੇਖਣ ਵਾਲੇ ਜ਼ਿਆਦੇ ਆਉਂਦੇ ਆ, ਸੇਵਾ ਵਾਲੇ ਬਹੁਤ ਘੱਟ ਨੇ।
ਬਾਬਾ ਜੀ, ਜਿਸ ਤਰ੍ਹਾਂ ਮੀਂਹ ਪੈ ਰਿਹਾ, ਹੁਣ ਵੀ ਬਾਰਿਸ਼ ਹੋ ਰਹੀ ਹੈ ਲਗਾਤਾਰ, ਦਰਿਆ 'ਚ ਵੀ ਪਾਣੀ ਵੱਧ ਰਿਹਾ ਹੈ, ਤੇ ਲੋਕਾਂ ਨੂੰ ਜਿਹੜਾ ਕਿਸ ਤਰ੍ਹਾਂ ਦਾ ਤਿਆਰੀ ਹੈ ਲੋਕਾਂ ਦੇ ਵੱਲੋਂ ਜਿਹੜੀ ਆਪਣੀ ਆਪਣੀ ਜਾਨ ਬਚਾਉਣ ਦੇ ਲਈ?
ਇਹ ਤਿਆਰੀ ਹੁਣ ਲੋਕ ਜਿੰਨੀ ਕੁ ਜੋਗੇ ਆ ਉਹ ਆਪ ਕਰ ਰਹੇ ਆ, ਸਰਕਾਰ ਵੱਲੋਂ ਕੋਈ ਨਹੀਂ ਗੀ। ਸਰਕਾਰ ਕੋਈ ਨਹੀਂ, ਸਰਕਾਰ ਵਿਖਾਵੇ ਦੀ ਆ, ਉਹ ਉਹਨਾਂ ਦੀ ਨਹੀਂ ਕੋਈ ਆਸ, ਨਾ ਆਸ ਹੀ ਰੱਖੀ ਆ ਨਾ ਗਾਂਹ ਰੱਖਾਂਗੇ। ਇਹੋ ਜਿਹੜਾ ਭਗਵੰਤਾ ਸੀ ਆਂਦਾ ਪਿਛਲੀ ਵਾਰੀ ਮੈਂ ਕੁੱਕੜੀ ਦੇ ਪੈਸੇ, ਮੈਂ ਅੰਡੇ ਦੇ ਪੈਸੇ, ਮੈਂ ਖੰਭਾਂ ਦੇ ਪੈਸੇ ਦਊਂਗਾ, ਕੋਈ ਮੁਆਵਜ਼ਾ ਨਹੀਂ ਦਿੱਤਾ। ਸਾਨੂੰ ਇਹ ਤੋਂ ਹੁਣ ਵੀ ਆਸ ਨਹੀਂ ਗੀ। ਪਰ ਮੈਂ ਇਹ ਗੱਲ ਕਹਿਣਾ, ਉਹ ਨਗਰਾਂ ਵਾਲਿਓ, ਇਹ ਜੇ ਕਿਤੇ ਗਾਂਹ ਆਉਣ ਨਾ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ ਇਹਨਾਂ ਨੂੰ। ਇਹ ਸਾਰੇ ਚੋਰ ਇਕੱਠੇ ਹੋਏ ਜੇ, ਹੁਣ ਕਿਉਂ ਨਹੀਂ ਆਉਂਦੇ? ਆਉਣ, ਅਸੀਂ ਉਹਨਾਂ ਨੂੰ ਵਿਖਾਈਏ। ਮੀਂਹ ਪੈਣ ਡਿਆ, ਪਾਣੀ ਵੱਧਦਾ ਜਾਣ ਡਿਆ, ਲੋਕਾਂ ਨੂੰ ਜਾਨ ਮਾਲ ਦਾ ਖਤਰਾ। ਇਹ ਆਪਣੇ ਹੈਲੀਕਾਪਟਰਾਂ ਤੇ ਘੁੰਮਦਾ ਫਿਰਦਾ, ਆਂਦਾ ਮੈਂ ਹੈਲੀਕਾਪਟਰ ਦੇ ਦਿੱਤਾ, ਉਹਦੇ ਪਿਓ ਦਾ ਵਾ ਉਹਨੇ ਦੇ ਦਿੱਤਾ। ਉਹ 'ਚ ਕਿੰਨੇ ਕੁ ਜਣੇ ਲੰਘ ਜਾਣਗੇ? ਉਹ ਸਾਨੂੰ ਦੇਣੀਆਂ ਬੇੜੀਆਂ ਦਵੇ, ਅਗਰ ਬੋਟ ਦਵੇ ਜਿਹਦੇ ਉੱਤੇ ਚੜ੍ਹ ਕੇ ਵਿੱਚੋਂ ਪਰਿਵਾਰ ਕੱਢ ਲਈਏ। ਉਹ ਆਂਦਾ ਮੈਂ ਹੈਲੀਕਾਪਟਰ ਦੇ ਦਿੱਤਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਅਸੀਂ ਇਹਨਾਂ ਸਰਕਾਰਾਂ ਦੀ ਆਸ ਨਹੀਂ ਰੱਖੀ, ਨਾ ਸਾਨੂੰ ਇਹਨਾਂ ਦੇ ਆਸ ਹੀ ਆ ਕੋਈ।
ਤੇ ਬਾਬਾ ਜੀ, ਜਿਸ ਤਰ੍ਹਾਂ ਦਰਿਆ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ, ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਸਰਕਾਰ ਵੱਲੋਂ ਕੋਈ ਸੂਚਨਾ ਵੀ ਦਿੱਤੀ ਗਈ ਸੀ ਵੀ ਦਰਿਆ 'ਚ ਇੰਨੇ ਟਾਈਮ ਬਾਅਦ ਵੀ ਪਾਣੀ ਵੱਧ ਸਕਦਾ, ਵੀ ਤੁਸੀਂ ਭਾਈ ਆਪੋ ਆਪਣੇ ਤਰੀਕੇ ਦੇ ਨਾਲ ਤਿਆਰ ਰਹੋ, ਕਦੇ ਵੀ ਕਿਸੇ ਵੀ ਟਾਈਮ ਪਾਣੀ ਵੱਧ ਸਕਦਾ?
ਬਹੁਤ ਚੰਗਾ ਸਵਾਲ ਕੀਤਾ। ਕੋਈ ਸੂਚਨਾ ਨਹੀਂ ਦਿੱਤੀ ਵੀ ਅਸੀਂ ਪਾਣੀ ਛੱਡਣ ਲੱਗੇ ਆ। ਪਾਣੀ ਰਾਤ ਆ ਗਿਆ, ਕਈ ਪਰਿਵਾਰ ਡੁੱਬ ਗਏ, ਮਾਲ ਰੁੜ ਗਏ, ਕੋਈ ਸੂਚਨਾ ਨਹੀਂ ਦਿੱਤੀ। ਇਹ ਜਿਹੜੀ ਅਸਲ ਗੱਲ ਵਾ ਨਾ, ਉਹ ਗੁਰਮੁਖੋ ਪਿਆਰਿਓ, ਜਦੋਂ 84 ਦੇ ਵਿੱਚ ਦਿੱਲੀ ਟਾਇਰ ਪਾ ਪਾ ਕੇ ਸਾੜੇ ਨਾ, ਨਸਲ ਕੁਸ਼ੀ ਜਾਂਦੇ ਸੀ, ਇਹ ਵੀ ਇੱਕ ਬੰਬ ਸੁੱਟਣ ਡੇ ਜੇ ਪਾਣੀ ਦਾ, ਇਹ ਵੀ ਸਾਡੀ ਸਿੱਖਾਂ ਦੀ ਨਸਲ ਕੁਸ਼ੀ ਕਰਨ ਡੇ ਜੇ। ਇਹ ਸਰਕਾਰਾਂ ਦੀਆਂ ਚਾਲਾਂ, ਇਹਨਾਂ ਪਾਣੀ 6ਵੇਂ ਮਹੀਨੇ 'ਚ ਛੱਡੀ ਜਾਂਦੇ, ਥੋੜਾ ਥੋੜਾ ਵਗਦਾ ਰਹਿੰਦਾ। ਇਹਨਾਂ ਇਕੱਠਾ ਕਰਕੇ ਪਾਣੀ ਇਕੱਠਾ ਇਹ ਸਾਡੇ ਪਰਮਾਣੂ ਬੰਬ ਸੁੱਟਿਆ ਪਾਣੀ ਦਾ, ਲੋਕਾਂ ਨੂੰ ਡੋਬਣ ਲਈ। ਮਾਲ ਪਰਿਵਾਰ ਸਭ ਡੁੱਬ ਗਏ, ਫਸਲਾਂ ਡੁੱਬ ਗਈਆਂ, ਜੋ ਖਾਣ ਲਈ ਦਾਣੇ ਭੜੋਲੇ ਨਹੀਂ ਪਾਏ ਉਹ ਵੀ ਰੁੜ ਗਏ ਆ। ਇਹ ਸਾਡੀ ਨਸਲ ਕੁਸ਼ੀ ਕਰ ਰਹੇ ਆ ਸਿੱਖਾਂ ਦੀ। ਕੋਈ ਹਿੰਦੂ, ਕੋਈ ਰਾਧਾ ਸੁਆਮੀ, ਉਹ ਕੋਈ ਈਸਾਈ, ਉਹ ਕਿਸੇ ਨੇ ਹਾ ਦਾ ਨਾਰਾ ਮਾਰਿਆ? ਉਹ ਸਿੱਖ ਬਾਹਰਲੇ ਬੰਨੇ ਸਟੇਜਾਂ ਤੇ ਬਿਪਤਾ ਪਵੇ ਤੇ ਸਿੱਖ ਲੈ ਕੇ ਭੱਜ ਜਾਂਦੇ ਆ। ਇਹ ਕਿਸੇ ਨੇ ਵੀ ਹਾ ਦਾ ਨਾਰਾ ਮਾਰਿਆ ਵੀ ਇਹਨਾਂ ਸਿੱਖਾਂ ਦੀ ਮਦਦ ਕਰੀਏ? ਤੇ ਸਰਕਾਰਾਂ ਦੀਆਂ ਚਾਲਾਂ ਵਾ। ਅਰੇ ਮੋਦੀ ਪਤਾ ਨਹੀਂ ਕਿੱਥੇ ਕੰਜਰ ਬੈਠਾ ਜਾ ਕੇ, ਉਹਦਾ ਦੇਸ਼ ਡੁੱਬਣ ਡਿਆ ਤੇ ਉਹ ਮਾਮਾ ਪਿੱਛ ਕੇ ਵੇਂਹਦਾ ਫਿਰਦਾ ਵਾ।
ਤਾਂ ਕਿਤੇ ਨਾ ਕਿਤੇ ਬਾਬਾ ਜੀ ਦਾ ਗੁੱਸਾ ਜਾਇਜ਼ ਵੀ ਹੈ, ਕਿਉਂਕਿ ਸਾਡੇ ਜਦੋਂ ਵੀ ਕਿਤੇ ਕਿਸੇ ਤਰ੍ਹਾਂ ਦੀ ਵਿਪਤਾ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਵਾਸਤੇ ਬੇਸ਼ੱਕ ਖਬਰਾਂ ਦੇ ਰਾਹੀਂ ਜਾਂ ਕਿਸੇ ਤਰ੍ਹਾਂ ਸਰਕਾਰੀ ਅਧਿਕਾਰੀ ਸਾਨੂੰ ਅਲਰਟ ਤਾਂ ਕਰ ਦਿੰਦੇ ਨੇ, ਪਰ ਉਹਦਾ ਗਰਾਊਂਡ ਲੈਵਲ ਤੇ ਉੱਤੇ ਪ੍ਰਬੰਧ ਹੈ ਜਿਹੜਾ ਉਹ ਨਹੀਂ ਹੁੰਦਾ, ਜਿਸ ਕਰਕੇ ਲੋਕਾਂ ਨੂੰ ਵੱਡਾ ਖਮਿਆਜ਼ਾ ਉਸ ਚੀਜ਼ ਦਾ ਭੁਗਤਣਾ ਪੈਂਦਾ ਹੈ ਤੇ ਹੁਣ ਲੋਕ ਭੁਗਤ ਵੀ ਰਹੇ ਨੇ।
ਕੋਈ ਤਰਪੈਲਾਂ ਦਾ ਪ੍ਰਬੰਧ ਨਹੀਂ, ਪਰਿਵਾਰ ਕੋਈ ਛੱਤਾਂ ਤੇ ਬੈਠਾ, ਮਾਂ ਜਿਹੜਾ ਭੁੱਖਾ ਮਰਨ ਡਿਆ, ਉਹ ਆਂਦਾ ਮੈਂ ਤਰਪੈਲਾਂ ਦੇ ਦੂੰ, ਕਿਹੜੀ ਤਰਪੈਲ ਘੱਲੀ ਪਿਓ ਵਾਲੀ ਉਹਨੇ? ਉਹ ਆਣ ਕੇ ਸਨ ਆ ਗਰਾਊਂਡ ਲੈਵਲ ਤੇ ਵੇਖੇ, ਆ ਮੀਂਹ ਪੈਣ ਡਿਆ ਤੇ ਆ ਵੇਖੋ ਸੰਗਤਾਂ ਖਲੋਤੀਆਂ, ਜਿਨ੍ਹਾਂ ਨੂੰ ਦਰਦ ਵਾ ਉਹ ਆਣ ਕੇ ਸੰਗਤਾਂ ਖਲੋਤੀਆਂ, ਦੂਰੋਂ ਦੂਰੋਂ ਮਿੱਟੀਆਂ ਲੈ ਕੇ ਆਉਣ ਡਈਆਂ ਨੇ। ਸੋ ਇਹਨਾਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਕਿਰਪਾ ਕਰਨ ਬਾਬਾ ਸੁੱਖਾ ਸਿੰਘ ਹੋਣੀ ਸਰਾਈ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਜਿਹੜੇ ਸੰਗਤਾਂ ਸਮੇਤ ਇੱਥੇ ਪਹੁੰਚੇ। ਸੰਗਤਾਂ ਲੰਗਰ ਲਾਉਣ ਡਈਆਂ ਨੇ, ਸੰਗਤਾਂ ਆ ਬਾਬੇ ਸ਼ਾਹਪੁਰ ਵਾਲੇ ਨਿਰਮਲੇ, ਉਹ ਵੀ ਸੰਗਤਾਂ ਵਾਸਤੇ ਪ੍ਰਸ਼ਾਦੇ ਲੈ ਕੇ ਆਏ ਨੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਾ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਕਿ ਸਿਰਫ ਤੇ ਸਿਰਫ ਧਾਰਮਿਕ ਜਥੇਬੰਦੀਆਂ ਨੇ ਜਿਹੜੀਆਂ ਉਹ ਇੱਥੇ ਆ ਕੇ ਲੋਕਾਂ ਦੀ ਸਾਰ ਲੈ ਰਹੀਆਂ ਨੇ, ਉਹ ਇੱਥੇ ਆ ਕੇ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਖਲੋ ਰਹੀਆਂ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪ੍ਰਬੰਧ ਲੋਕਾਂ ਨੂੰ ਬਚਾਉਣ ਦਾ ਨਹੀਂ ਕੀਤਾ ਜਾ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਸਾਡੇ ਗੱਲ ਕਰਦੇ ਕਰਦੇ ਹੀ ਚੜ੍ਹ ਚੁੱਕਿਆ, ਪਾਣੀ ਲਗਾਤਾਰ ਵੱਧ ਰਿਹਾ ਹੈ ਤੇ ਮੀਂਹ ਵੀ ਹੈ ਜਿਹੜਾ ਤੋਂ ਬਾਰਿਸ਼ ਵੀ ਆ ਰਹੀ ਹੈ। ਸੋ ਇਸ ਗੱਲਬਾਤ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਓ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਕਿ ਹਰੀਕੇ ਪੱਤਣ ਦਰਿਆ ਦੇ ਨਾਲ ਲੱਗਦੇ ਪਿੰਡ ਦੇ ਲੋਕ ਨੇ ਜਿਹੜੇ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ ਡੁੱਬਦਾ ਦੇਖਣ ਦੇ ਲਈ, ਆਪਣੇ ਘਰ ਡੁੱਬਦੇ ਦੇਖਣ ਦੇ ਲਈ, ਆਪਣਾ ਮਾਲ ਪਸ਼ੂ ਡੰਗਰ ਨੇ ਜਿਹੜੇ ਉਹਨਾਂ ਨੂੰ ਡੁੱਬਦੇ ਦੇਖਣ ਦੇ ਲਈ ਮਜਬੂਰ ਹੋਏ ਪਏ ਨੇ।